ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਜ਼ਿੰਦਗੀ ਦੇ ਵਿੱਚ ਸਭ ਕੁਝ ਉਲਟ ਚੱਲ ਰਿਹਾ ਹੈ, ਭਾਵ ਕਿ ਸਭ ਕੁਝ ਤੁਹਾਡੇ ਖਿਲਾਫ ਆ, ਕੁਝ ਵੀ ਤੁਹਾਡੇ ਹੱਕ ਦੇ ਵਿੱਚ ਨਹੀਂ ਆ, ਇਹ ਦੁਨੀਆ, ਦੋਸਤ ਮਿੱਤਰ, ਰਿਸ਼ਤੇਦਾਰ, ਭੈਣ ਭਰਾਵਾਂ ਨੇ ਸਾਥ ਛੱਡ ਦਿੱਤਾ ਹੈ, ਤੁਸੀਂ ਦੁਨੀਆ ਦੇ ਵਿੱਚ ਬਿਲਕੁਲ ਇਕੱਲੇ ਰਹਿ ਗਏ ਹੋ, ਚਾਰੇ ਪਾਸਿਆਂ ਤੋਂ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਨੇ ਤੁਹਾਨੂੰ ਘੇਰ ਲਿਆ ਏ, ਤਾਂ ਮਹਾਂਪੁਰਖ ਜੀ ਕਹਿੰਦੇ ਇੱਥੇ ਵੀ ਨਿਰਾਸ਼ ਹੋਣ ਦੀ ਲੋੜ ਨਹੀਂ ਆ। ਨਿਰਾਸ਼ ਨਾ ਹੋਵੋ, ਚਿੰਤਾ ਨਾ ਕਰੋ, ਬਸ ਆਹ ਕੁਝ ਕੰਮ ਕਰ ਲਓ ਤਾਂ ਦੇਖਣਾ ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਮਾੜਾ ਚੱਲ ਰਿਹਾ ਹੈ ਸਭ ਚੰਗੇ ਦੇ ਵਿੱਚ ਬਦਲਣਾ ਸ਼ੁਰੂ ਹੋ ਜਾਵੇਗਾ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਅਸਲ ਦੇ ਵਿੱਚ ਜਦੋਂ ਇਹ ਦੁਨੀਆ ਸਾਥ ਛੱਡਦੀ ਹੈ ਨਾ, ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਉਸ ਵੇਲੇ ਸਾਡੀ ਬਾਂਹ ਹੋਰ ਵੀ ਘੁੱਟ ਕੇ ਫੜ ਲੈਂਦੇ ਨੇ। ਇਸ ਕਰਕੇ ਅਜਿਹੇ ਸਮੇਂ ਦੇ ਵਿੱਚ ਬਿਲਕੁਲ ਵੀ ਨਿਰਾਸ਼ ਹੋਣ ਦੀ ਲੋੜ ਨਹੀਂ, ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖੋ, ਕਿਉਂਕਿ ਮਾੜੇ ਸਮੇਂ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਉਹ ਪਰਮ ਪਿਤਾ ਪਰਮਾਤਮਾ ਆਪਣੇ ਬੱਚਿਆਂ ਨੂੰ ਆਪਣੀ ਗੋਦ ਵਿੱਚ ਲੈ ਲੈਂਦੇ ਨੇ। ਬਸ ਬੱਚੇ ਦਾ ਆਪਣੇ ਪਰਮ ਪਿਤਾ ਪਰਮਾਤਮਾ ਦੇ ਉੱਤੇ ਭਰੋਸਾ ਪੂਰਾ ਹੋਵੇ। ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਤੁਹਾਡਾ ਮਾੜਾ ਕਰੇ, ਤੁਹਾਡੇ ਬਾਰੇ ਮਾੜਾ ਸੋਚੇ, ਤੁਹਾਡੀ ਨਿੰਦਿਆ ਚੁਗਲੀ ਕਰੇ, ਤੁਹਾਨੂੰ ਕੋਈ ਮਿਹਣਾ ਮਾਰੇ, ਕਦੇ ਵੀ ਉਹਦਾ ਗੁੱਸਾ ਨਾ ਕਰੋ, ਅੱਗੋਂ ਕਦੇ ਵੀ ਪਲਟ ਕੇ ਉਹਨੂੰ ਜਵਾਬ ਨਾ ਦਵੋ, ਬਲਕਿ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਇਸ ਬੰਦੇ ਨੂੰ ਮੇਰੀ ਜ਼ਿੰਦਗੀ ਦੇ ਵਿੱਚ ਭੇਜਿਆ, ਜੋ ਮੇਰੀ ਨਿੰਦਿਆ ਚੁਗਲੀ ਕਰ ਰਿਹਾ ਏ, ਜੋ ਮੇਰਾ ਮਾੜਾ ਸੋਚ ਰਿਹਾ ਏ, ਜੋ ਮੇਰਾ ਮਾੜਾ ਕਰ ਰਿਹਾ ਏ। ਉਸ ਇਨਸਾਨ ਦੀ ਤੰਦਰੁਸਤੀ, ਉਹਦੀ ਤਰੱਕੀ ਦੀ ਅਰਦਾਸ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਇਹ ਤੰਦਰੁਸਤ ਰਵੇ, ਇਹਦਾ ਭਲਾ ਹੋਵੇ ਜੋ ਮੇਰਾ ਕੰਮ ਕਰ ਰਿਹਾ ਏ। ਕਿਉਂਕਿ ਜੋ ਕੰਮ ਅਸੀਂ ਨਹੀਂ ਨਾ ਕਰ ਪਾਏ, ਜੋ ਕੰਮ ਦੁਆਵਾਂ ਅਸੀਸਾਂ ਨਹੀਂ ਕਰ ਪਾਉਂਦੀਆਂ, ਉਹ ਕੰਮ ਵੀ ਨਿੰਦਿਆ ਚੁਗਲੀ ਕਰਨ ਵਾਲੇ ਕਰ ਦਿੰਦੇ ਨੇ, ਉਹ ਕੰਮ ਮਿਹਣੇ ਮਾਰਨ ਵਾਲੇ ਕਰ ਦਿੰਦੇ ਨੇ। ਓਨੀ ਛੇਤੀ ਤਾਂ ਸਾਡੇ ਵੱਲੋਂ ਕੀਤੀ ਹੋਈ ਅਰਦਾਸ ਬੇਨਤੀ ਪ੍ਰਵਾਨ ਨਹੀਂ ਹੁੰਦੀ, ਜਿੰਨੀ ਛੇਤੀ ਨਿੰਦਿਆ ਚੁਗਲੀ ਕਰਨ ਵਾਲੇ ਸਾਡੀ ਗੱਲ ਸਤਿਗੁਰ ਸੱਚੇ ਪਾਤਸ਼ਾਹ ਤੱਕ ਪਹੁੰਚਾ ਦਿੰਦੇ ਨੇ, ਮਿਹਣੇ ਮਾਰਨ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਤੱਕ ਪਹੁੰਚਾ ਦਿੰਦੇ ਨੇ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ। ਪਾਤਸ਼ਾਹ ਕਹਿੰਦੇ ਜਦੋਂ ਮਿਹਣੇ ਵੱਜਣ ਲੱਗ ਜਾਣ ਨਾ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਅਰਦਾਸ ਬੇਨਤੀ ਪ੍ਰਵਾਨ ਹੋਣ ਦਾ ਸਮਾਂ ਆ ਗਿਆ ਏ। ਇਹ ਬਚਨ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਮਹਿਲ ਮਾਤਾ ਗੰਗਾ ਜੀ ਨੂੰ ਕੀਤੇ ਸਨ। ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਜੀਵਨ ਬਾਰੇ ਸਭ ਨੇ ਪੜ੍ਹਿਆ ਸੁਣਿਆ ਹੋਵੇਗਾ ਕਿ ਪੰਜਵੇਂ ਪਾਤਸ਼ਾਹ ਜੀ ਦੇ ਵਿਆਹ ਤੋਂ ਕਾਫੀ ਸਮਾਂ ਬਾਅਦ ਵੀ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਹੋਈ। ਕਹਿੰਦੇ ਇੱਕ ਦਿਨ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਵੱਡੀ ਭਰਜਾਈ ਮਾਤਾ ਗੰਗਾ ਜੀ ਦੀ ਜਠਾਣੀ, ਉਹਨੇ ਮਾਤਾ ਗੰਗਾ ਜੀ ਨੂੰ ਮਿਹਣਾ ਮਾਰਿਆ, ਕਿਹਾ ਗੰਗਾ ਦੇ ਘਰ ਕੋਈ ਔਲਾਦ ਨਹੀਂ ਆ ਅਤੇ ਨਾ ਹੀ ਇਹਦੇ ਔਲਾਦ ਹੋਣੀ ਆ, ਇਹਨੇ ਦੁਨੀਆ ਤੋਂ ਇਦਾਂ ਹੀ ਚਲੇ ਜਾਣਾ ਹੈ। ਭਾਵ ਕਿ ਕਾਫੀ ਕੌੜੇ ਸ਼ਬਦ, ਮਾੜੇ ਸ਼ਬਦ ਬੋਲੇ। ਇਹ ਸ਼ਬਦ ਜਦੋਂ ਮਾਤਾ ਗੰਗਾ ਜੀ ਦੇ ਕੰਨਾਂ ਦੇ ਵਿੱਚ ਪਏ ਤਾਂ ਮਾਤਾ ਜੀ ਦਾ ਮਨ ਬੜਾ ਉਦਾਸ ਹੋਇਆ। ਉਦਾਸ ਮਨ ਦੇ ਨਾਲ ਘਰ ਵਾਪਸ ਆ ਗਏ। ਇੱਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਉਹਨਾਂ ਨੇ ਤਾਂ ਆਉਂਦਿਆਂ ਹੀ ਮਾਤਾ ਗੰਗਾ ਜੀ ਦਾ ਮਨ ਪੜ੍ਹ ਲਿਆ, ਸਭ ਕੁਝ ਜਾਣਦੇ ਸਨ, ਪਰ ਫਿਰ ਵੀ ਪੁੱਛਿਆ ਵੀ ਕੀ ਗੱਲ ਗੰਗਾ, ਬੜੇ ਉਦਾਸ ਲੱਗ ਰਹੇ ਹੋ, ਕਿਸੇ ਨੇ ਕੁਝ ਕਹਿ ਦਿੱਤਾ? ਤੇ ਕਹਿੰਦੇ ਮਾਤਾ ਗੰਗਾ ਜੀ ਨੇ ਕਿਹਾ, ਪਾਤਸ਼ਾਹ ਅੱਜ ਮੇਰੀ ਜਠਾਣੀ ਨੇ ਮੈਨੂੰ ਮਿਹਣਾ ਮਾਰਿਆ ਏ, ਕਿਹਾ ਏ ਕਿ ਗੰਗਾ ਨੇ ਦੁਨੀਆ ਤੋਂ ਇਦਾਂ ਹੀ ਚਲੇ ਜਾਣਾ ਏ, ਇਹਦੇ ਘਰ ਕੋਈ ਔਲਾਦ ਨਹੀਂ ਹੋਈ, ਇਸ ਕਰਕੇ ਮਨ ਬੜਾ ਦੁਖੀ ਹੋਇਆ ਏ। ਪੰਜਵੇਂ ਪਾਤਸ਼ਾਹ ਕਹਿਣ ਲੱਗੇ, ਗੰਗਾ ਇਹਦੇ ਵਿੱਚ ਦੁਖੀ ਹੋਣ ਵਾਲੀ ਕਿਹੜੀ ਗੱਲ ਆ, ਉਦਾਸ ਹੋਣ ਵਾਲੀ ਕਿਹੜੀ ਗੱਲ ਆ, ਇਹ ਤਾਂ ਖੁਸ਼ ਹੋਣ ਵਾਲੀ ਗੱਲ ਆ। ਕਿਉਂਕਿ ਜਦੋਂ ਮਿਹਣੇ ਵੱਜਣ ਲੱਗ ਜਾਣ ਨਾ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਅਰਦਾਸ ਬੇਨਤੀ ਪ੍ਰਵਾਨ ਹੋਣ ਵਾਲੀ ਆ। ਸੋ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਸਾਨੂੰ ਇਹ ਗੱਲ ਸਮਝਾਈ ਆ ਕਿ ਜਦੋਂ ਵੀ ਮਿਹਣੇ ਵੱਜਣ, ਤੁਹਾਡਾ ਕੋਈ ਮਾੜਾ ਸੋਚੇ, ਤੁਹਾਡਾ ਕੋਈ ਮਾੜਾ ਕਰੇ, ਕਦੇ ਵੀ ਦੁਖੀ ਜਾਂ ਨਿਰਾਸ਼ ਨਾ ਹੋਵੋ, ਸਗੋਂ ਖੁਸ਼ ਹੋਵੋ ਕਿ ਹੁਣ ਤਾਂ ਸਾਡੇ ਦਿਨ ਬਦਲਣ ਵਾਲੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਉੱਤੇ ਹੋਣ ਵਾਲੀ ਆ। ਬਸ ਆਪਣਾ ਕੰਮ ਕਰਦੇ ਜਾਓ, ਮਾੜਾ ਬੋਲਣ ਵਾਲਿਆਂ ਨੂੰ ਮਾੜਾ ਨਾ ਕਹੋ, ਉਹਨਾਂ ਦਾ ਚੰਗਾ ਮੰਗੋ, ਮਾਲਕ ਦਾ ਸ਼ੁਕਰਾਨਾ ਕਰੋ ਅਤੇ ਨਾਲ ਨਾਲ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕਰੋ। ਇਹ ਨੇਮ ਸਾਡਾ ਪੱਕਾ ਜ਼ਰੂਰ ਹੋਣਾ ਚਾਹੀਦਾ ਏ। ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ, ਇਹ ਦੋ ਪਾਠ ਤਾਂ ਬਹੁਤ ਜ਼ਰੂਰੀ ਨੇ। ਜੇਕਰ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਪੰਜ ਬਾਣੀਆਂ ਦਾ ਨਿਤਨੇਮ ਕਰ ਸਕਦੇ ਹਾਂ ਤਾਂ ਸਭ ਤੋਂ ਵਧੀਆ ਗੱਲ ਆ। ਪਰ ਜੇਕਰ ਕੋਈ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦਾ, ਘੱਟੋ ਘੱਟ ਉਹ ਸਵੇਰੇ ਉੱਠ ਕੇ ਇੱਕ ਪਾਠ ਜਪਜੀ ਸਾਹਿਬ ਜੀ ਦਾ ਜ਼ਰੂਰ ਕਰੇ। ਜਿਸ ਦਿਨ ਸਾਡਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋ ਗਿਆ ਨਾ, ਉਸ ਦਿਨ ਤੋਂ ਤੁਸੀਂ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਆਉਂਦੇ ਹੋਏ ਬਦਲਾਵ ਦੇਖ ਕੇ ਹੈਰਾਨ ਹੋਵੋਗੇ, ਕਿਉਂਕਿ ਅੰਮ੍ਰਿਤ ਵੇਲਾ ਖੁਸ਼ੀਆਂ ਦਾ ਖਜ਼ਾਨਾ ਹੈ। ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਬਾਣੀ ਦਾ ਪਾਠ ਕਰੋ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰੋ ਅਤੇ ਦੋਵੇਂ ਵੇਲੇ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰੋ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਮੂਲ ਮੰਤਰ ਜੀ ਦਾ ਜਾਪ ਕਰਨ ਦੇ ਨਾਲ ਮਨੁੱਖ ਦੇ ਉੱਤੇ ਬਹੁਤ ਛੇਤੀ ਕਿਰਪਾ ਹੁੰਦੀ ਆ ਤੇ ਬਹੁਤ ਕਿਰਪਾ ਹੁੰਦੀ ਆ। ਤੁਸੀਂ ਮਹਾਂਪੁਰਖਾਂ ਦੇ ਬਚਨ ਸੁਣ ਲਓ, ਸਾਡੇ ਜਿੰਨੇ ਵੀ ਕਮਾਈ ਵਾਲੇ ਸੰਤ ਮਹਾਂਪੁਰਖ ਹੋਏ ਨੇ, ਸਭ ਦਾ ਮੰਨਣਾ ਹੈ ਕਿ ਮੂਲ ਮੰਤਰ ਜੀ ਦਾ ਜਾਪ ਇੱਛਾ ਪੂਰਕ ਹੈ। ਭਾਵ ਕਿ ਮਨ ਦੇ ਵਿੱਚ ਕੋਈ ਵੀ ਇੱਛਾ ਧਾਰ ਕੇ ਮੂਲ ਮੰਤਰ ਜੀ ਦਾ ਜਾਪ ਕਰਨਾ ਆਰੰਭ ਕਰ ਦਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਉਹ ਇੱਛਾ ਭਾਵੇਂ ਤੁਹਾਡੇ ਘਰ ਪਰਿਵਾਰ ਦੇ ਨਾਲ ਸੰਬੰਧਿਤ ਆ, ਕਾਰੋਬਾਰ ਦੇ ਨਾਲ ਸੰਬੰਧਿਤ ਆ, ਤੁਹਾਡੇ ਤਨ ਦੇ ਨਾਲ, ਤੁਹਾਡੇ ਮਨ ਦੇ ਨਾਲ, ਭਾਵ ਕਿ ਜੋ ਵੀ ਤੁਹਾਡੀ ਇੱਛਾ ਹੈ ਨਾ, ਸਤਿਗੁਰ ਸੱਚੇ ਪਾਤਸ਼ਾਹ ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਨੇ, ਸ਼ੁਭ ਭਾਵਨਾਵਾਂ ਪੂਰੀਆਂ ਕਰਦੇ ਨੇ। ਬਸ ਇੱਕ ਗੱਲ ਯਾਦ ਰੱਖਣੀ ਆ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਦਾ ਮਾੜਾ ਨਹੀਂ ਮੰਗਣਾ, ਨਾ ਮਾੜਾ ਕਰਨਾ ਹੈ। ਜਦੋਂ ਅਸੀਂ ਕਿਸੇ ਦੇ ਲਈ ਮਾੜਾ ਸੋਚਦੇ ਹਾਂ ਜਾਂ ਕਿਸੇ ਦਾ ਮਾੜਾ ਹੁੰਦਾ ਦੇਖ ਕੇ ਖੁਸ਼ ਹੁੰਦੇ ਹਾਂ ਨਾ, ਉਦੋਂ ਅਸੀਂ ਆਪਣੇ ਮਾੜੇ ਕਰਮ ਬਣਾ ਲੈਂਦੇ ਹਾਂ। ਕਿਤੇ ਇਹ ਗੱਲ ਆਪਾਂ ਨੂੰ ਸਮਝ ਦੇ ਵਿੱਚ ਆ ਜਾਵੇ ਨਾ, ਤਾਂ ਸਾਡੀ ਜ਼ਿੰਦਗੀ ਦੇ ਪਤਾ ਨਹੀਂ ਕਿੰਨੇ ਦੁੱਖ ਦੂਰ ਹੋ ਜਾਣ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਾਫ਼ ਸਪਸ਼ਟ ਸਮਝਾਉਂਦੇ ਨੇ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਾਹੀ ਪਾਈ ਮੀਤ। ਜਿਸ ਦਿਨ ਅਸੀਂ ਦੂਜਿਆਂ ਦੇ ਪ੍ਰਤੀ ਮਨ ਦੇ ਵਿੱਚੋਂ ਈਰਖਾ ਕੱਢ ਦਿੱਤੀ, ਦੂਜਿਆਂ ਦੇ ਪ੍ਰਤੀ ਮਨ ਦੇ ਵਿੱਚ ਮਾੜੇ ਦੀ ਭਾਵਨਾ ਕੱਢ ਦਿੱਤੀ, ਉਸੇ ਦਿਨ ਤੋਂ ਸਾਡਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਇਹ ਸਿਧਾਂਤ ਆ, ਜੋ ਚੀਜ਼ ਅਸੀਂ ਦੂਸਰਿਆਂ ਨੂੰ ਦਿੰਨੇ ਆ, ਦੂਸਰਿਆਂ ਦੇ ਲਈ ਮੰਗਦੇ ਆ, ਉਹੀ ਚੀਜ਼ ਸਾਨੂੰ ਕਈ ਗੁਣਾ ਵੱਧ ਹੋ ਕੇ ਮਿਲਦੀ ਆ। ਤੇ ਜੇ ਸਾਨੂੰ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਚਾਹੀਦੀਆਂ ਤਾਂ ਸਭ ਦੇ ਲਈ ਖੁਸ਼ੀਆਂ ਮੰਗੀਏ, ਸਭ ਦੇ ਲਈ ਸੁੱਖ ਮੰਗੀਏ। ਦੇਣਾ ਤਾਂ ਉਹ ਮਾਲਕ ਨੇ ਆ, ਹੋਣਾ ਸਭ ਕੁਝ ਪਰਮਪਿਤਾ ਪਰਮਾਤਮਾ ਜੀ ਦੇ ਭਾਣੇ ਦੇ ਵਿੱਚ ਆ। ਬਸ ਸਾਨੂੰ ਤਾਂ ਸਾਡੀ ਭਾਵਨਾ ਦੇ ਮੁਤਾਬਕ ਮਿਲਣਾ ਹੈ। ਜੇ ਕਿਸੇ ਦੇ ਨਾਲ ਚੰਗਾ ਹੋ ਰਿਹਾ ਹੈ ਨਾ, ਉਹਨੂੰ ਦੇਖ ਕੇ ਕਦੇ ਵੀ ਸਾੜਾ ਨਾ ਰੱਖੋ, ਕਿਉਂਕਿ ਉਹਨੂੰ ਵੀ ਦੇਣ ਵਾਲਾ ਪਰਮਪਿਤਾ ਪਰਮਾਤਮਾ ਹੈ। ਜਿਹਨੂੰ ਤੁਸੀਂ ਨਫ਼ਰਤ ਕਰਦੇ ਹੋ, ਜਿਹੜਾ ਬੰਦਾ ਤੁਹਾਨੂੰ ਚੰਗਾ ਨਹੀਂ ਲੱਗਦਾ, ਹੋ ਸਕਦਾ ਉਹ ਪਰਮਪਿਤਾ ਪਰਮਾਤਮਾ ਨੂੰ ਬੜਾ ਪਿਆਰਾ ਲੱਗਦਾ ਹੋਵੇ। ਤਾਂ ਫਿਰ ਆਪ ਸੋਚੋ, ਜੇ ਅਸੀਂ ਉਹਦਾ ਮਾੜਾ ਸੋਚ ਰਹੇ ਹਾਂ, ਉਹਦਾ ਮਾੜਾ ਕਰ ਰਹੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਕਦੇ ਖੁਸ਼ ਨਹੀਂ ਹੋਣਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਸਾਰੇ ਹੀ ਬੱਚੇ ਬੜੇ ਪਿਆਰੇ ਨੇ, ਭਾਵੇਂ ਕੋਈ ਚੰਗਾ ਏ ਭਾਵੇਂ ਕੋਈ ਮੰਦਾ ਏ। ਸਤਿਗੁਰੂ ਸੱਚੇ ਪਾਤਸ਼ਾਹ ਸਭ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਨੇ। ਇਸ ਕਰਕੇ ਕਦੇ ਵੀ ਇਸ ਦੁਨੀਆ ਦੇ ਵਿੱਚ ਈਰਖਾ ਨਹੀਂ ਕਮਾਉਣੀ। ਦੁਨੀਆ ਦੇ ਉੱਤੇ ਆਪਾਂ ਈਰਖਾ ਕਮਾਉਣ ਨਹੀਂ ਆਏ। ਸਤਿਗੁਰ ਸੱਚੇ ਪਾਤਸ਼ਾਹ ਨੇ ਨੇਕ ਕੰਮ ਕਰਨ ਨੂੰ ਘੱਲਿਆ ਏ, ਆਪਣੀ ਜ਼ਿੰਦਗੀ ਦੇ ਵਿੱਚ ਪੁੰਨ ਕਮਾਉਣ ਨੂੰ ਘੱਲਿਆ ਏ। ਇਸ ਕਰਕੇ ਆਪਾਂ ਪੁੰਨ ਕਮਾਉਣ ਵੱਲ ਧਿਆਨ ਦਈਏ। ਕਿਉਂ ਦੂਜਿਆਂ ਦੇ ਵਿੱਚੋਂ ਕਮੀਆਂ ਕੱਢਣੀਆਂ, ਕਿਉਂ ਦੂਜਿਆਂ ਦਾ ਮਾੜਾ ਸੋਚਣਾ? ਜਿਹਨੂੰ ਜੋ ਮਿਲ ਰਿਹਾ ਏ ਉਹਦੀ ਮਿਹਨਤ, ਉਹਦੀ ਕਿਸਮਤ ਦਾ ਮਿਲ ਰਿਹਾ ਏ, ਸਾਡਾ ਕੋਈ ਕੁਝ ਨਹੀਂ ਖੋ ਰਿਹਾ। ਆਪਾਂ ਆਪਣੇ ਕਰਮਾਂ ਨੂੰ ਸਵਾਰਨ ਵੱਲ ਧਿਆਨ ਦਈਏ, ਆਪਣੇ ਕੰਮਾਂ ਕਾਰਾਂ ਦੇ ਵਿੱਚ ਮਿਹਨਤ ਕਰੀਏ ਤਾਂ ਸਭ ਕੁਝ ਵਧੀਆ ਹੋਵੇਗਾ। ਬਸ ਮਨ ਦੇ ਵਿੱਚੋਂ ਖੋਟ ਕੱਢ ਦੇਣੀ ਆ, ਕਿਉਂਕਿ ਨੀਤਾਂ ਨੂੰ ਹੀ ਮੁਰਾਦਾਂ ਮਿਲਦੀਆਂ ਨੇ। ਚੰਗਾ ਸੋਚੋ, ਸਭ ਕੁਝ ਚੰਗਾ ਹੋਵੇਗਾ। ਕਦੇ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਣੀ, ਮਾੜੇ ਦੀ ਭਾਵਨਾ ਨਹੀਂ ਰੱਖਣੀ, ਸਾਡੇ ਨਾਲ ਕਦੇ ਮਾੜਾ ਹੋ ਨਹੀਂ ਸਕਦਾ। ਸੋ ਮੁੱਕਦੀ ਗੱਲ ਇਹ ਹੈ ਕਿ ਸਵੇਰੇ ਸ਼ਾਮ ਆਪਾਂ ਗੁਰਬਾਣੀ ਦਾ ਪਾਠ ਕਰਨਾ ਹੈ। ਜਿੰਨਾ ਹੀ ਗੁਰਬਾਣੀ ਦਾ ਪਾਠ ਕਰਾਂਗੇ, ਓਨਾ ਹੀ ਗੁਰੂ ਦਾ ਗਿਆਨ ਸਾਨੂੰ ਮਿਲੇਗਾ।
ਓਨੀਆਂ ਹੀ ਸਾਡੇ ਅੰਦਰ ਦੀਆਂ ਕਮੀਆਂ ਦੂਰ ਹੋਣਗੀਆਂ, ਓਨਾ ਹੀ ਸਾਨੂੰ ਪਤਾ ਲੱਗੇਗਾ ਕਿ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਖੁਸ਼ੀ ਅਸੀਂ ਕਿੰਜ ਪ੍ਰਾਪਤ ਕਰ ਸਕਦੇ ਹਾਂ। ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ ਅਤੇ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਮਹਾਂਪੁਰਖ ਜੀ ਕਹਿੰਦੇ ਜਿੱਥੇ ਮੂਲ ਮੰਤਰ ਜੀ ਦਾ ਜਾਪ ਹੈ ਨਾ, ਉਸ ਘਰ ਦੀ ਵਾ ਵੱਲ ਵੀ ਕੋਈ ਨਹੀਂ ਵੇਖ ਸਕਦਾ। ਉਸ ਘਰ ਦੇ ਵਿੱਚੋਂ ਸਾਰੀਆਂ ਮਾੜੀਆਂ ਸ਼ਕਤੀਆਂ, ਮਾੜੀਆਂ ਬਲਾਵਾਂ ਭੱਜ ਜਾਂਦੀਆਂ ਨੇ। ਉਸ ਘਰ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਜੇਕਰ ਕੋਈ ਭੈਣ ਭਰਾ ਗੁਰਬਾਣੀ ਦਾ ਪਾਠ ਨਹੀਂ ਕਰ ਸਕਦਾ, ਉਹ ਇਕੱਲਾ ਹੀ ਮੂਲ ਮੰਤਰ ਜੀ ਦਾ ਜਾਪ ਅਤੇ ਵਾਹਿਗੁਰੂ ਜੀ ਦਾ ਜਾਪ ਕਰੀ ਜਾਵੇ, ਇਹ ਤਾਂ ਔਖਾ ਨਹੀਂ ਹੈ ਨਾ। ਆਪਾਂ ਕਿੰਨਾ ਕਿੰਨਾ ਸਮਾਂ ਟੀਵੀ ਦੇ ਉੱਤੇ, ਮੋਬਾਈਲ ਦੇ ਉੱਤੇ ਲੰਘਾ ਦਿੰਦੇ ਹਾਂ, ਪਰ ਜੇਕਰ ਇਹੀ ਸਮਾਂ ਅਸੀਂ ਗੁਰੂ ਚਰਨਾਂ ਵਿੱਚ ਲਾਈਏ, ਮੂਲ ਮੰਤਰ ਜੀ ਦਾ ਜਾਪ ਕਰਨ ਦੇ ਲਈ ਸਮੇਂ ਦੀ ਕੋਈ ਪਾਬੰਦੀ ਨਹੀਂ ਆ। ਦਿਨ ਦੇ ਵਿੱਚ ਆਪਾਂ ਕਿਸੇ ਵੀ ਵੇਲੇ ਕਰ ਸਕਦੇ ਹਾਂ, ਪਰ ਅੰਮ੍ਰਿਤ ਵੇਲੇ ਦੇ ਵਿੱਚ ਪੜ੍ਹੀ ਹੋਈ ਬਾਣੀ ਜ਼ਿਆਦਾ ਫਲਦਾਇਕ ਆ। ਤਾਂ ਅੰਮ੍ਰਿਤ ਵੇਲੇ ਦੇ ਵਿੱਚ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਹੈ, ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰਨਾ ਹੈ। ਉਸ ਤੋਂ ਬਾਅਦ ਜਦੋਂ ਆਪਾਂ ਕੰਮਕਾਰ ਕਰਦੇ ਹਾਂ, ਦੁਨੀਆਦਾਰੀ ਦੇ ਵਿੱਚ ਵਿਚਰਦੇ ਹਾਂ, ਉਦੋਂ ਵੀ ਮਨ ਵਿੱਚ ਮੂਲ ਮੰਤਰ ਜੀ ਦਾ ਜਾਪ, ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ। ਦੋਵਾਂ ਵੇਲਿਆਂ ਦੇ ਵਿੱਚੋਂ ਇੱਕ ਵੇਲੇ ਗੁਰੂ ਘਰੇ ਜ਼ਰੂਰ ਜਾਣਾ ਹੈ, ਗੁਰੂ ਘਰੇ ਜਾ ਕੇ ਸੇਵਾ ਜ਼ਰੂਰ ਕਰਨੀ ਆ। ਤਾਂ ਦੇਖਣਾ ਜਿਵੇਂ ਜਿਵੇਂ ਗੁਰਬਾਣੀ ਦਾ ਪਾਠ ਕਰਾਂਗੇ, ਨਾਮ ਜਪਾਂਗੇ, ਮੂਲ ਮੰਤਰ ਜਾਪ ਕਰਾਂਗੇ, ਸੇਵਾ ਕਰਾਂਗੇ, ਉਵੇਂ ਉਵੇਂ ਸਾਡੇ ਕਰਮ ਮਾਂਜੇ ਜਾਣੇ ਆ। ਸਾਡੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ ਛੋਟੇ ਹੋਣੇ ਸ਼ੁਰੂ ਹੋ ਜਾਣੇ ਆ, ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆਉਣੇ ਸ਼ੁਰੂ ਹੋ ਜਾਣੇ ਆ। ਅਤੇ ਜੇਕਰ ਤੁਹਾਡਾ ਕੋਈ ਮਾੜਾ ਕਰ ਰਿਹਾ ਏ, ਤੁਹਾਡੀ ਕੋਈ ਨਿੰਦਿਆ ਚੁਗਲੀ ਕਰ ਰਹੀ, ਉਹਨੂੰ ਭੁੱਲ ਕੇ ਵੀ ਕਦੀ ਮਾੜਾ ਨਾ ਕਹੋ। ਉਹ ਤੁਹਾਡਾ ਕੰਮ ਕਰ ਰਹੇ ਨੇ। ਜੋ ਕੰਮ ਤੁਹਾਡੀ ਅਰਦਾਸ ਬੇਨਤੀ ਨੇ ਨਾ ਕੀਤਾ, ਉਹ ਕੰਮ ਉਹਨਾਂ ਦੀ ਨਿੰਦਿਆ ਚੁਗਲੀ, ਉਹਨਾਂ ਦੀ ਮਾੜੀ ਸੋਚ ਨੇ ਕਰ ਦੇਣਾ ਹੈ। ਇਸ ਕਰਕੇ ਉਹਨਾਂ ਦਾ ਭਲਾ ਮੰਗੋ, ਉਹਨਾਂ ਦੀ ਤੰਦਰੁਸਤੀ ਮੰਗੋ। ਆਪਣੇ ਮੂੰਹੋਂ ਉਹਨਾਂ ਦੇ ਪ੍ਰਤੀ ਕਦੇ ਮਾੜੇ ਬਚਨ ਨਾ ਬੋਲੋ। ਉਹ ਆਪ ਪਤਾ ਨਹੀਂ ਕਿਹੜੇ ਮਾੜੇ ਕਰਮਾਂ ਦੀ ਸਜ਼ਾ ਭੁਗਤ ਰਹੇ ਨੇ, ਜੋ ਤੁਹਾਡੀ ਗੰਦਗੀ ਆਪਣੀ ਜੀਭ ਨਾਲ ਸਾਫ਼ ਕਰਦੇ ਰਹਿੰਦੇ ਆ। ਉਹਨਾਂ ਤੇ ਤਰਸ ਕਰੋ, ਦਇਆ ਕਰੋ, ਕਦੇ ਮਾੜਾ ਨਾ ਸੋਚੋ, ਉਹਨਾਂ ਨੂੰ ਮਾਫ਼ ਕਰ ਦਿਓ, ਕਿਉਂਕਿ ਮਾਫ਼ ਕਰਨਾ ਬਹੁਤ ਵੱਡਾ ਗੁਣ ਆ। ਇਹ ਸਾਰਿਆਂ ਦੇ ਵਿੱਚ ਨਹੀਂ ਹੁੰਦਾ। ਕਈਆਂ ਨੂੰ ਲੱਗਦਾ ਮਾਫ਼ੀ ਮੰਗਣੀ ਅਤੇ ਮਾਫ਼ ਕਰਨਾ ਕਮਜ਼ੋਰੀ ਆ, ਪਰ ਨਹੀਂ, ਇਹ ਬਹੁਤ ਵੱਡੀ ਤਾਕਤ ਆ। ਆਪ ਗਲਤੀ ਕਰਕੇ ਗਲਤੀ ਨੂੰ ਸਵੀਕਾਰ ਲੈਣਾ, ਉਸ ਗਲਤੀ ਦੀ ਮਾਫ਼ੀ ਮੰਗਣਾ, ਇਹ ਵੀ ਸਭ ਦੇ ਵੱਸ ਦੀ ਗੱਲ ਨਹੀਂ। ਅਤੇ ਕਿਸੇ ਦੀ ਕੀਤੀ ਹੋਈ ਗਲਤੀ ਨੂੰ ਮਾਫ਼ ਕਰ ਦੇਣਾ, ਇਹ ਵੀ ਸਭ ਦੇ ਵੱਸ ਦੀ ਗੱਲ ਨਹੀਂ ਹੈ। ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਏ, ਜਿਨ੍ਹਾਂ ਦੇ ਹਿਰਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਗਿਆਨ ਵਸ ਗਿਆ ਏ, ਇਹ ਕੰਮ ਉਹੀ ਕਰ ਸਕਦੇ ਨੇ।